ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਚਿੰਤਾ ਚਿਤਾ ਦੇ ਸਮਾਨ ਹੁੰਦੀ ਹੈ। ਸਮਾਂ ਬੋਲਾ ਹੈ, ਸੁਣਦਾ ਕਿਸੇ ਦੀ ਵੀ ਨਹੀਂ, ਪਰ ਅੰਨਾ ਨਹੀਂ ਹੈ, ਦੇਖਦਾ ਸਭ ਨੂੰ ਹੈ। ਅਜੀਬ ਸੌਦਾਗਰ ਹੈ ਇਹ ਵਕਤ ਵੀ, ਜਵਾਨੀ ਦਾ ਲਾਲਚ ਦੇ ਕੇ ਬਚਪਨ ਲੈ ਜਾਂਦਾ ਹੈ। ਮੁਸੀਬਤਾਂ ਵੀ ਰੂੰ ਨਾਲ ਭਰੇ ਥੈਲੇ ਵਰਗੀਆਂ ਹੁੰਦੀਆਂ ਨੇ, ਦੇਖਦੇ ਰਹੋਗੇ ਤਾਂ ਬਹੁਤਾ ਵੱਡੀਆਂ ਲੱਗਣਗੀਆਂ ਤੇ ਜੇਕਰ ਉਠਾ ਲਵੋਗੇ ਤਾਂ ਇੱਕਦਮ ਹਲਕੀਆਂ। ਜੀਣਾ ਸੌਖਾ ਹੈ, ਹਾਰਨਾ ਸੌਖਾ ਹੈ, ਜਿੱਤਣਾ ਵੀ ਸੌਖਾ ਹੈ। ਜਦੋਂ ਸਭ ਸੌਖਾ ਹੈ ਤਾਂ ਔਖਾ ਕੀ ਹੈ? ਔਖਾ ਹੈ ਸੌਖਾ ਹੋਣਾ। ਸੌਖਾ ਹੋਣਾ ਸਭ ਤੋਂ ਔਖਾ ਹੈ। ਤੁਸੀਂ ਜਿਵੇਂ ਵੀ ਹੋ ਉੱਦਾਂ ਹੀ ਰਹੋ। ਕਿਸੇ ਤੋਂ ਪ੍ਰਭਾਵਿਤ ਹੋ ਕੇ ਖੁਦ ਨੂੰ ਬਦਲਣ ਦੀ ਭੁੱਲ ਨਾ ਕਰੋ, ਕਿਉਂਕਿ ਕਾਂ ਦੀ ਆਵਾਜ਼ ਭਾਵੇਂ ਹੀ ਕਰਕਸ਼ ਹੁੰਦੀ ਹੈ, ਪਰ ਉਹ ਆਜ਼ਾਦ ਹੁੰਦਾ ਹੈ ਤੇ ਤੋਤਾ ਦੂਸਰਿਆਂ ਦੀ ਭਾਸ਼ਾ ਬੋਲਦਾ ਹੈ, ਇਸ ਲਈ ਅਕਸਰ ਪਿੰਜਰੇ ਵਿੱਚ ਕੈਦ ਹੁੰਦਾ ਹੈ। ਜਿਵੇਂ ਇੱਕ ਇਨਸਾਨ ਆਪਣੀ ਪਿੱਠ ਨਹੀਂ ਦੇਖ ਸਕਦਾ, ਉਸੇ ਤਰ੍ਹਾਂ ਉਹ ਆਪਣੇ ਅੰਦਰ ਬੁਰਾਈਆਂ ਨੂੰ ਨਹੀਂ ਦੇਖ ਸਕਦਾ। ਨਜ਼ਰ ਆਪਣੀਆਂ ਕਮੀਆਂ ਤੇ ਵੀ ਰੱਖੋ, ਕਿਉਂਕਿ ਗਲਤ ਹਮੇਸ਼ਾ ਸਾਹਮਣੇ ਵਾਲਾ ਹੀ ਨਹੀਂ ਹੁੰਦਾ। ਆਪਣੇ ਆਪ ਨੂੰ ਇਸ ਤਰ੍ਹਾਂ ਬਣਾਓ ਕਿ ਤੁਸੀਂ ਹਮੇਸ਼ਾ ਹੱਲ ਦਾ ਹਿੱਸਾ ਹੋਵੋ, ਨਾ ਕਿ ਸਮੱਸਿਆ ਦਾ। ਹਾਲਾਤ ਬਦਲਣਾ ਜਦੋਂ ਸੰਭਵ ਨਾ ਹੋਵੇ ਤਾਂ ਮਨ ਦੇ ਵਿਚਾਰ ਬਦਲ ਲਓ, ਸਭ ਕੁਝ ਆਪਣੇ ਆਪ ਬਦਲ ਜਾਵੇਗਾ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਹੈ। ਕਿਸੇ ਵਿੱਚ ਕੋਈ ਕਮੀ ਦਿਸੇ ਤਾਂ ਉਸ ਨੂੰ ਸਮਝਾਓ। ਜੇਕਰ ਹਰ ਕਿਸੇ ਵਿੱਚ ਕਮੀ ਦਿਸੇ ਤਾਂ ਖੁਦ ਨੂੰ ਸਮਝਾਉਣਾ ਬਿਹਤਰ ਰਹੇਗਾ। ਸਾਨੂੰ ਅਕਸਰ ਮਹਿਸੂਸ ਹੁੰਦਾ ਕਿ ਦੂਸਰਿਆਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਅਸੀਂ ਵੀ ਦੂਸਰੇ ਹੀ ਹਾਂ। ਕਿਉਂ ਕਰਦਾ ਹੈ ਤੂੰ ਸਹੀ ਰਾਹੀ ਹਰ ਮੋੜ ਤੇ ਸਵਾਲ? ਰਸਤੇ ਬਣਾਉਣ ਵਾਲੇ ਨੇ ਮੰਜ਼ਿਲ ਵੀ ਬਣਾਈ ਹੋਈ ਹੈ। ਕਿਸੇ ਦੇ ਗਿੜਗੜਾਉਣ ਨਾਲ ਪਹਿਲੀ ਵਾਰ ਸ਼ਬਦ ਸੁੱਕਦੇ ਨੇ, ਦੂਸਰੀ ਵਾਰ ਹੰਝੂ ਸੁੱਕਦੇ ਨੇ, ਤੀਸਰੀ ਵਾਰ ਜਜ਼ਬਾਤ ਸੁੱਕਦੇ ਨੇ ਤੇ ਫਿਰ ਇਨਸਾਨ ਗਿੜਗੜਾਉਂਦਾ ਨਹੀਂ ਬਲਕਿ ਪੱਥਰ ਬਣ ਜਾਂਦਾ ਹੈ। ਜੇਕਰ ਸਹੀ ਦਿਸ਼ਾ ਤੇ ਸਹੀ ਸਮੇਂ ਦਾ ਗਿਆਨ ਨਾ ਹੋਵੇ ਤਾਂ ਚੜ੍ਹਦਾ ਸੂਰਜ ਵੀ ਡੁੱਬਦਾ ਹੋਇਆ ਦਿਸਦਾ ਹੈ।
ਪਰਮਾਤਮਾ ਨੂੰ ਆਪਣਾ ਵਕੀਲ ਬਣਾਉਣ ਵਾਲਾ ਇਨਸਾਨ ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤ ਜਾਂਦਾ ਹੈ, ਉਹ ਵੀ ਫ੍ਰੀ ਵਿੱਚ। ਕਿਸੇ ਨੂੰ ਰਸਤਾ ਪੁੱਛਣ ਤੋਂ ਪਹਿਲਾਂ ਇਹ ਪੱਕਾ ਜ਼ਰੂਰ ਕਰ ਲਿਓ ਕਿ ਕਿਤੇ ਉਹ ਖੁਦ ਭਟਕਿਆ ਹੋਇਆ ਤਾਂ ਨਹੀਂ। ਜਿਸ ਦਿਨ ਇਨਸਾਨ ਨੂੰ ਮਾਂ ਨਹੀਂ ਬਲਕਿ ਜ਼ਿੰਮੇਵਾਰੀਆਂ ਜਗਾਉਣ ਸ਼ੁਰੂ ਕਰ ਦੇਣ, ਉਸ ਦਿਨ ਸਮਝ ਆਣਾ ਕਿ ਇਨਸਾਨ ਪਰਿਵਾਰ ਨੂੰ ਸੰਭਾਲਣ ਦੇ ਕਾਬਿਲ ਹੋ ਗਿਆ ਹੈ। ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਵੀ ਇੱਕ ਦਰਵਾਜ਼ਾ ਬੰਦ ਨਹੀਂ ਹੁੰਦਾ, ਉਹ ਹੈ ਉਸ ਅਕਾਲ ਪੁਰਖ ਦਾ ਦਰਵਾਜ਼ਾ। ਉਮੀਦ ਰੱਖਣੀ ਹੈ ਤਾਂ ਉਸ ਪਰਮਾਤਮਾ ਕੋਲੋਂ ਰੱਖੋ, ਦੁਨੀਆ ਤੋਂ ਨਹੀਂ। ਮੈਂ ਕਿਹਾ ਗੁਨਾਹਗਾਰ ਹਾਂ ਮੈਂ, ਉਹ ਕਹਿੰਦਾ ਬਖਸ਼ ਦੇਵਾਂਗਾ। ਮੈਂ ਕਿਹਾ ਪਰੇਸ਼ਾਨ ਹਾਂ ਮੈਂ, ਉਸਨੇ ਕਿਹਾ ਸੰਭਾਲ ਲਵਾਂਗਾ। ਮੈਂ ਕਿਹਾ ਇਕੱਲਾ ਹਾਂ ਮੈਂ, ਉਹ ਕਹਿੰਦਾ ਨਾਲ ਹਾਂ ਮੈਂ। ਮੈਂ ਕਿਹਾ ਉਦਾਸ ਹਾਂ ਮੈਂ, ਫਿਰ ਉਸਨੇ ਕਿਹਾ ਨਜ਼ਰਾਂ ਉਠਾ ਕੇ ਦੇਖ, ਹਰ ਵਕਤ ਤੇਰੇ ਨਾਲ ਹਾਂ ਮੈਂ। ਬੀਤਿਆ ਹੋਇਆ ਕੱਲ੍ਹ ਜੀਵਨ ਨੂੰ ਸਮਝਾਉਣ ਦਾ ਇੱਕ ਵਧੀਆ ਮੌਕਾ ਹੈ ਤੇ ਆਉਣ ਵਾਲਾ ਕੱਲ੍ਹ ਜੀਵਨ ਨੂੰ ਜਿਉਣ ਦਾ ਇੱਕ ਦੂਸਰਾ ਮੌਕਾ। ਆਪਣੇ ਅੰਦਰ ਦੇ ਬਚਪਨ ਨੂੰ ਹਮੇਸ਼ਾ ਜਿੰਦਾ ਰੱਖੋ। ਹੱਦ ਤੋਂ ਜ਼ਿਆਦਾ ਸਮਝਦਾਰੀ ਜ਼ਿੰਦਗੀ ਨੂੰ ਬੇਰੰਗ ਕਰ ਦਿੰਦੀ ਹੈ। ਕਦੇ ਵੀ ਘਮੰਡ ਨਾ ਕਰਿਓ ਆਪਣੇ ਰੂਪ ਤੇ ਜਾਂ ਆਪਣੀ ਦੌਲਤ ਤੇ। ਮੋਰ ਨੂੰ ਉਸਦੇ ਖੰਭਾਂ ਦਾ ਬੋਝ ਹੀ ਨਹੀਂ ਉੱਡਣ ਦਿੰਦਾ। ਜੇਕਰ ਤੁਸੀਂ ਹਮੇਸ਼ਾ ਗੁੱਸਾ ਤੇ ਸ਼ਿਕਾਇਤਾਂ ਹੀ ਕਰਦੇ ਹੋ ਤਾਂ ਫਿਰ ਲੋਕਾਂ ਕੋਲ ਤੁਹਾਡੇ ਲਈ ਕਦੇ ਵੀ ਸਮਾਂ ਨਹੀਂ ਹੋਵੇਗਾ। ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ, ਉਹਨਾਂ ਨੂੰ ਵੀ ਰੋਣਾ ਪੈਂਦਾ ਜੋ ਹੋਰਾਂ ਨੂੰ ਰਵਾਉਂਦੇ ਨੇ। ਦੌਲਤ ਤੇ ਖੂਬਸੂਰਤੀ ਦੇ ਲਾਲਚ ਵਿੱਚ ਆਪਣਾ ਈਮਾਨ ਖਰਾਬ ਨਾ ਕਰਿਓ, ਕਿਉਂਕਿ ਦੌਲਤ ਇਸ ਦੁਨੀਆ ਤੇ ਰਹਿ ਜਾਵੇਗੀ, ਸੁੰਦਰਤਾ ਢਲ ਕੇ ਮਿੱਟੀ 'ਚ ਦਫਨ ਹੋ ਜਾਵੇਗੀ, ਪਰ ਈਮਾਨ ਆਖਰ ਦੇ ਬਾਅਦ ਵੀ ਤੁਹਾਡਾ ਸਾਥ ਦੇਵੇਗਾ। ਜਲਦੀ ਜਾਗਣਾ ਹਮੇਸ਼ਾ ਫਾਇਦੇਮੰਦ ਹੁੰਦਾ ਹੈ, ਫਿਰ ਭਾਵੇਂ ਉਹ ਨੀਂਦ ਵਿੱਚ ਹੋਵੇ, ਅਹਿਮ ਵਿੱਚ ਹੋਵੇ ਜਾਂ ਫਿਰ ਵਹਿਮ ਵਿੱਚ ਹੋਵੇ। ਕਿੰਨੀ ਅਜੀਬ ਜਿਹੀ ਗੱਲ ਹੈ ਨਾ, ਪੈਸੇ ਤੋਂ ਸੁਵਿਧਾਵਾਂ ਖਰੀਦੀਆਂ ਜਾਂਦੀਆਂ ਨੇ, ਸੁੱਖ ਨਹੀਂ, ਤੇ ਦੁੱਖ ਦਾ ਕੋਈ ਖਰੀਦਦਾਰ ਹੀ ਨਹੀਂ ਹੁੰਦਾ। ਗੁੱਸੇ 'ਚ ਤਾਂ ਤੁਸੀਂ ਖੁਦ ਨੂੰ ਵੀ ਨਹੀਂ ਸੰਭਾਲ ਸਕਦੇ, ਪਰ ਪ੍ਰੇਮ ਵਿੱਚ ਤੁਸੀਂ ਪੂਰੀ ਦੁਨੀਆ ਨੂੰ ਸੰਭਾਲ ਸਕਦੇ ਹੋ। ਸ਼ਿਕਾਇਤਾਂ ਕਰ ਲੈਣਾ ਭਾਵੇਂ ਲੜ ਲੈਣਾ, ਝਗੜ ਲੈਣਾ, ਪਰ ਬਾਤਚੀਤ ਬੰਦ ਨਾ ਕਰਨਾ, ਕਿਉਂਕਿ ਬੋਲਚਾਲ ਬੰਦ ਹੁੰਦੇ ਹੀ ਸੁਲਾਹ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਸਲਾਹ ਹਾਰੇ ਹੋਏ ਦੀ, ਤਜਰਬਾ ਜਿੱਤੇ ਹੋਏ ਦਾ ਤੇ ਦਿਮਾਗ ਆਪਣਾ ਖੁਦ ਦਾ ਇਨਸਾਨ ਨੂੰ ਕਦੇ ਹਾਰਨ ਨਹੀਂ ਦਿੰਦਾ।
ਜੇਕਰ ਜੀਵਨ ਵਿੱਚ ਸਫਲ ਹੋਣਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਸ਼ਬਦ ਦਾ, ਉਸ ਤੋਂ ਬਾਅਦ ਅਸੀਂ ਸ਼ਬਦ ਦਾ ਤੇ ਸਭ ਤੋਂ ਘੱਟ ਮੈਂ ਸ਼ਬਦ ਦਾ ਉਪਯੋਗ ਕਰੋ। ਜਦੋਂ ਤੋਂ ਲੋਕ ਬਜ਼ੁਰਗਾਂ ਦੀ ਇੱਜ਼ਤ ਘੱਟ ਕਰਨ ਲੱਗੇ ਨੇ, ਉਦੋਂ ਤੋਂ ਲੋਕ ਬੋਝੇ 'ਚ ਦੁਆਵਾਂ ਘੱਟ ਤੇ ਦਵਾਈਆਂ ਜ਼ਿਆਦਾ ਭਰਨ ਲੱਗੇ ਨੇ। ਜਦੋਂ ਕੋਈ ਹੱਥ ਤੇ ਸਾਥ ਦੋਨੋਂ ਛੱਡ ਦਿੰਦਾ ਹੈ, ਫਿਰ ਕੁਦਰਤ ਕੋਈ ਨਾ ਕੋਈ ਉਂਗਲੀ ਫੜਨ ਵਾਲਾ ਭੇਜ ਹੀ ਦਿੰਦੀ ਹੈ। ਇਸ ਦਾ ਹੀ ਨਾਮ ਜ਼ਿੰਦਗੀ ਹੈ। ਕਦੇ ਵੀ ਨਿਰਾਸ਼ ਨਾ ਹੋਣਾ, ਬਸ ਭਰੋਸਾ ਰੱਖਣਾ। ਸਵੇਰ ਹੁੰਦੇ ਹੀ ਫੁੱਲਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੰਦਰ ਜਾਣਾ ਹੈ ਜਾਂ ਸ਼ਮਸ਼ਾਨ। ਇਸ ਲਈ ਜ਼ਿੰਦਗੀ ਜਿਵੇਂ ਵੀ ਹੈ, ਹੱਸ ਕੇ ਜੀਓ, ਮੁਸਕਰਾ ਕੇ ਜੀਓ। ਕੌਣ ਚਲਾ ਗਿਆ ਛੱਡ ਕੇ ਇਹ ਜ਼ਰੂਰੀ ਨਹੀਂ, ਕੌਣ ਹਲੇ ਵੀ ਨਾਲ ਹੈ ਇਹ ਬਹੁਤ ਜ਼ਰੂਰੀ ਹੈ। ਮੌਤ ਕੀ ਹੈ? ਜੀਵਨ ਦੀ ਇੱਛਾ, ਤੇ ਜੀਵਨ ਕੀ ਹੈ? ਮੌਤ ਦੀ ਉਡੀਕ। ਜਿਸ ਦੀ ਪਰਵਾਹ ਕੋਈ ਨਹੀਂ ਕਰਦਾ, ਉਸ ਦੀ ਪਰਵਾਹ ਰੱਬ ਕਰਦਾ ਹੈ। ਮੈਨੂੰ ਪਰਵਾਹ ਨਹੀਂ ਕਿ ਲੋਕ ਕੀ ਕਹਿੰਦੇ ਨੇ, ਮੈਂ ਨਜ਼ਰਾਂ ਰੱਬ ਨਾਲ ਮਿਲਾਉਣੀਆਂ ਨੇ, ਨਾ ਕਿ ਲੋਕਾਂ ਨਾਲ। ਜੇ ਲੋਕ ਤੁਹਾਡੀਆਂ ਸਹੀ ਗੱਲਾਂ ਦਾ ਵੀ ਗਲਤ ਮਤਲਬ ਕੱਢ ਲੈਂਦੇ ਨੇ, ਉਹਨਾਂ ਨੂੰ ਸਫਾਈ ਦੇਣ ਦਾ ਆਪਣਾ ਸਮਾਂ ਬਰਬਾਦ ਨਾ ਕਰੋ। ਫਿਕਰ ਨਾ ਕਰਿਆ ਕਰੋ, ਲੰਘ ਜਾਂਦੇ ਨੇ ਉਹ ਪਲ ਵੀ ਜਿਨ੍ਹਾਂ ਦਾ ਲੰਘਣਾ ਮੁਸ਼ਕਿਲ ਹੁੰਦਾ ਹੈ। ਵਿਕਦੀ ਨਹੀਂ ਖੁਸ਼ੀ, ਨਾ ਕਿਤੇ ਵਿਕਦਾ ਗਮ। ਲੋਕ ਗਲਤਫਹਿਮੀ ਵਿੱਚ ਜਿਉਂਦੇ ਨੇ ਕਿ ਸ਼ਾਇਦ ਕਿਤੇ ਮੱਲਮ ਵਿਕਦਾ ਏ। ਜ਼ਿੰਦਗੀ ਭਰ ਯਾਦ ਰਹਿੰਦਾ ਹੈ ਮੁਸ਼ਕਿਲ ਵਿੱਚ ਸਾਥ ਦੇਣ ਵਾਲਾ ਤੇ ਮੁਸ਼ਕਿਲ ਵਿੱਚ ਸਾਥ ਛੱਡਣ ਵਾਲਾ। ਝੁਕਣਾ ਜ਼ਰੂਰ, ਪਰ ਸਿਰਫ ਉਹਨਾਂ ਦੇ ਅੱਗੇ ਜਿਨ੍ਹਾਂ ਦੇ ਦਿਲ 'ਚ ਤੁਹਾਨੂੰ ਝੁਕਦੇ ਵੇਖਣ ਦੀ ਜਿੱਦ ਨਾ ਹੋਵੇ। ਜਿੱਥੇ ਇੱਜ਼ਤ ਨਾ ਹੋਵੇ ਉੱਥੇ ਪਿਆਰ ਬੇਕਾਰ ਹੈ, ਜਿੱਥੇ ਗੱਲਬਾਤ ਨਾ ਹੋਵੇ ਉੱਥੇ ਰਿਸ਼ਤੇ ਬੇਕਾਰ ਨੇ, ਤੇ ਜਿੱਥੇ ਵਿਸ਼ਵਾਸ ਨਾ ਹੋਵੇ ਉੱਥੇ ਅੱਗੇ ਵਧਣਾ ਬੇਕਾਰ ਹੈ। ਵਿਸ਼ਵਾਸ ਤੋੜਨਾ ਨਹੀਂ ਬਲਕਿ ਬਣਾਉਣਾ ਸਿੱਖੋ। ਕੋਈ ਤੁਹਾਡੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਹੈ ਤਾਂ ਇਹ ਤੁਹਾਡੀ ਖੁਸ਼ਕਿਸਮਤੀ ਹੁੰਦੀ ਹੈ। ਸਮਾਂ ਕਦੇ ਵੀ ਸਬੂਤ ਤੇ ਗਵਾਹ ਨਹੀਂ ਮੰਗਦਾ, ਉਹ ਤਾਂ ਬਸ ਸਿੱਧੀ ਸਜ਼ਾ ਸੁਣਾਉਂਦਾ ਹੈ। ਕਿਸੇ ਦੀ ਮਦਦ ਕਰਨ ਲਈ ਪੈਸਿਆਂ ਦੀ ਨਹੀਂ ਬਲਕਿ ਚੰਗੇ ਮਨ ਦੀ ਜ਼ਰੂਰਤ ਹੁੰਦੀ ਹੈ। ਜੀਵਨ ਵਿੱਚ ਖੁਸ਼ ਰਹਿਣਾ ਹੈ, ਮੁਕਤ ਰਹਿਣਾ ਹੈ ਤਾਂ ਸਭ ਨੂੰ ਮਾਫ ਕਰਕੇ ਸੌਂਇਆ ਕਰੋ। ਕੋਈ ਵੀ ਬੋਝ ਆਪਣੇ ਦਿਲ ਤੇ ਲੈ ਕੇ ਨਾ ਸੌਂਇਆ ਕਰੋ, ਕਿਉਂਕਿ ਹਰ ਦਿਲ ਹਰ ਦਿਨ ਕੱਲ੍ਹ ਦਾ ਮੁਹਤਾਜ ਨਹੀਂ ਹੁੰਦਾ। ਉਦਾਸੀਆਂ ਦੀ ਵਜ੍ਹਾ ਤਾਂ ਬਹੁਤ ਹੈ ਜ਼ਿੰਦਗੀ ਵਿੱਚ, ਪਰ ਬੇਵਜ੍ਹਾ ਖੁਸ਼ ਰਹਿ ਕੇ ਦੇਖਿਓ, ਇਸ ਗੱਲ ਦਾ ਆਨੰਦ ਹੀ ਕੁਝ ਹੋਰ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।